ਸਰੀਰ ਦੇ ਦਸ ਦਰਵਾਜ਼ੇ ਨੇ। ਬਾਣੀ ਦਾ ਫਰਮਾਨ ਹੈ, ਸਾਡੇ ਗ੍ਰੰਥਾਂ ਦਾ ਫਰਮਾਨ ਹੈ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੇ। ਸਾਧ ਸੰਗਤ ਜੀ, ਸਰੀਰ ਦੇ ਨੌ ਦਰਵਾਜ਼ੇ ਨੇ, ਦਸਵਾਂ ਗੁਪਤ ਹੈ। ਕਦੇ ਵਿਚਾਰ ਕੀਤਾ ਦਸਵਾਂ ਕਿਉਂ ਗੁਪਤ ਹੈ? ਬੱਜਰ ਕਪਾਟ ਨਾ ਖੁੱਲਣੀ। ਬੱਜਰ, ਬੱਜਰ ਕਹਿੰਦੇ ਨੇ ਬਹੁਤ ਸਖਤ। ਇਹ ਸਖਤ ਦਰਵਾਜ਼ਾ ਹੈ ਜੀ ਇੱਥੇ, ਇਹ ਆਪਣੇ ਆਪ ਖੁੱਲਣ ਵਾਲਾ ਨਹੀਂ ਹੈ। ਜਿਸ ਕਾ ਗ੍ਰਹਿ ਹੈ ਤਿਨ ਦੀਆ ਤਾਲਾ। ਪਰਮਾਤਮਾ ਇਸ ਦਸਵੇਂ ਘਰ ਦੇ ਅੰਦਰ, ਇਹ ਸਰੀਰ ਦੇ ਅੰਦਰ ਹੈ ਜੀ। ਜਿਸ ਪਰਮਾਤਮਾ ਦੀ ਅਸੀਂ ਪੂਜਾ ਕਰ ਰਹੇ ਹਾਂ, ਜਿਸ ਪਰਮਾਤਮਾ ਦੀ ਅਸੀਂ ਆਰਾਧਨਾ ਕਰਦੇ ਹਾਂ ਦਿਨ ਰਾਤ, ਉਹ ਬਾਹਰ ਨਹੀਂ ਹੈ ਸਾਧ ਸੰਗਤ ਜੀ। ਸਾਡੇ ਗੁਰੂ ਸਾਹਿਬਾਨ, ਸਾਡੇ ਗ੍ਰੰਥ ਕਹਿ ਰਹੇ ਨੇ, ਉਹ ਸਾਡੇ ਅੰਦਰ ਹੈ।